NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਭਾਜਪਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਭਾਜਪਾ ਜ਼ਿਲ੍ਹਾ ਦਫ਼ਤਰ ਪੰਡਿਤ ਦੀਨ ਦਿਆਲ ਉਪਾਧਿਆਇ ਭਵਨ ਵਿੱਚ ਕੇ ਹੋਈ। ਮੀਟਿੰਗ ਨੂੰ ਸੰਬੋਧਨ ਕਰਦਿਆਂ ਭਾਜਪਾ ਪ੍ਰਧਾਨ ਨੇ ਕਿਹਾ ਕਿ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਭਾਰਤ ਨੂੰ ਆਤਮ ਨਿਰਭਰ ਬਣਾਉਣ ਲਈ ਸਵਦੇਸ਼ੀ ਨੂੰ ਉਤਸ਼ਾਹਤ ਕਰ ਰਹੇ ਹਨ। ਸਵਦੇਸ਼ੀ ਸਿਰਫ ਇੱਕ ਨਾਅਰਾ ਨਹੀਂ ਹੈ, ਇਹ ਭਾਰਤੀਆਂ ਦਾ ਸੰਕਲਪ ਅਤੇ ਜੀਵਨ ਢੰਗ ਹੈ। ਪ੍ਰਧਾਨ ਮੰਤਰੀ ਦੀ ਅਗਵਾਈ ਹੇਠ ਭਾਰਤ ਨੇ ਰੱਖਿਆ ਨਿਰਯਾਤ, ਮੋਬਾਈਲ ਫੋਨ ਨਿਰਯਾਤ, ਆਟੋਮੋਬਾਈਲ, ਟਰੈਕਟਰ ਨਿਰਮਾਣ, ਬੱਸ ਨਿਰਮਾਣ ਅਤੇ ਟਰੱਕ ਨਿਰਮਾਣ ਵਿੱਚ ਕਈ ਮਹੱਤਵਪੂਰਨ ਪ੍ਰਾਪਤੀਆਂ ਪ੍ਰਾਪਤ ਕੀਤੀਆਂ ਹਨ। ਪ੍ਰਧਾਨ ਮੰਤਰੀ 2047 ਤੱਕ ਭਾਰਤ ਨੂੰ ਵਿਕਸਿਤ ਰਾਸ਼ਟਰ ਬਣਾਉਣ ਦੇ ਟੀਚੇ ਨਾਲ ਕੰਮ ਕਰ ਰਹੇ ਹਨ। ਭਾਜਪਾ ਪ੍ਰਧਾਨ ਧੀਮਾਨ ਨੇ ਕਿਹਾ ਕਿ ਵਿਕਸਿਤ ਰਾਸ਼ਟਰ ਦੇ ਸੁਪਨੇ ਨੂੰ ਪੂਰਾ ਕਰਨ ਲਈ ਭਾਜਪਾ ਨੇ ਆਤਮ-ਨਿਰਭਰ ਭਾਰਤ ਸੰਕਲਪ ਅਭਿਆਨ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਵੀ ਅਪੀਲ ਕਰਦਾ ਹਾਂ ਕਿ ਉਹ ਸਵਦੇਸ਼ੀ ਅਪਣਾ ਕੇ ਭਾਰਤ ਨੂੰ ਆਤਮ ਨਿਰਭਰ ਬਣਾਉਣ ਵਿੱਚ ਯੋਗਦਾਨ ਪਾਉਣ। ਇਸ ਮੀਟਿੰਗ ਵਿੱਚ ਸੂਬਾ ਮਹਿਲਾ ਮੋਰਚਾ ਦੀ ਸੂਬਾ ਮੀਤ ਪ੍ਰਧਾਨ ਲੀਨਾ ਟਪਾਰੀਆ, ਜ਼ਿਲ੍ਹਾ ਜਨਰਲ ਸਕੱਤਰ ਜਸ਼ਪਾਲ ਜਨੋਤਰਾ, ਜ਼ਿਲ੍ਹਾ ਮੀਤ ਪ੍ਰਧਾਨ ਮਹੇਸ਼ ਸ਼ਰਮਾ, ਡਾਕਟਰ ਨਿਰਮਲ ਨਈਅਰ, ਹਰਸ਼ ਸ਼ਰਮਾ, ਅਸ਼ਵਨੀ ਟੰਡਨ, ਨਵਲ ਜੈਨ, ਸਕੱਤਰ ਸੁਮਿਤ ਟੰਡਨ, ਅੰਕਿਤ ਬੱਤਰਾ, ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਸੰਯੁਕਤ ਖਜ਼ਾਨਚੀ ਅਤੁਲ ਜੈਨ ਬੁਲਾਰਾ, ਨੀਰਜ ਵਰਮਾ, ਸੁਰਿੰਦਰ ਕੌਸ਼ਲ, ਦਫ਼ਤਰ ਸਕੱਤਰ ਪ੍ਰਵੀਨ ਸ਼ਰਮਾ, ਮੰਡਲ ਪ੍ਰਧਾਨ ਸੁਰੇਸ਼ ਅਗਰਵਾਲ, ਅਮਿਤ ਸ਼ਰਮਾ, ਹਰਬੰਸ ਸਲੂਜਾ, ਸਚਿਨ ਗੁਪਤਾ, ਕੇਸ਼ਵ, ਬਲਵਿੰਦਰ ਸਿਆਲ, ਜਤਿੰਦਰ ਵਰਮਾ, ਅਸ਼ੋਕ ਰਾਣਾ, ਨਵੀਨ ਵਡੇਰਾ, ਰਾਜੀਵ ਵਰਮਾ, ਗੁਰਵਿੰਦਰ ਸਿੰਘ, ਦੀਪਕ ਜੌਹਰ, ਕੁਲਦੀਪ ਸਿੰਘ, ਇੰਦਰਜੀਤ ਬੰਗਾ, ਪ੍ਰਿੰਸ ਭੰਡਾਰੀ, ਅਮਿਤ ਮਿੱਤਲ, ਹਰਪ੍ਰੀਤ ਵਰਮਾ, ਰਕੇਸ਼ ਪ੍ਰਾਸ਼ਰ ਮੌਜੂਦ ਸਨ।